ਕੀ ਨਾਮ ਹੈ?
ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਜੀਤ ਸਿੰਘ ਹੈਗਾ, ਏਕਮਕਾਰ ਏਜੰਸੀ, ਸ਼ਾਪ ਨੰਬਰ ਉਣੰਜਾ ਪੰਜਾਬ।
ਅੱਜ ਢੋਲ ਵਜਾਇਆ ਜਾ ਰਿਹਾ, ਕੀ ਕਾਰਨ ਹੈ?
ਜੀ, ਕੱਲ ਰਾਤੀ ਸੱਤ ਵਜੇ ਦਾ ਡਰਾ ਸੀਗਾ ਜੀ, ਦੋ ਹਜ਼ਾਰ ਵਾਲੀ ਟਿਕਟ ਸੀਗੀ, ਉਹ ਦੀਵਾਲੀ ਦੇ ਨੇੜੇ ਆਂਦੀ ਹੈ, ਠੀਕ ਹੈ, ਤੇ ਵੀਹ ਹਜ਼ਾਰ ਟਿਕਟ ਛਪੀ ਸੀ, ਠੀਕ ਹੈ, ਜਿਹਦੇ ਵਿੱਚੋਂ ਸਾਡਾ ਕੀ ਕਹਿੰਦੇ ਪਹਿਲਾ ਪ੍ਰਾਈਜ਼ ਨਿਕਲਿਆ ਇੱਕ CRORE ਦਾ, ਠੀਕ ਹੈ, ਜੋ ਕਿ ਆ ਨੰਬਰ ਹੈਗਾ, ਤੁਸੀਂ ਨੰਬਰ ਦੇਖ ਸਕਦੇ ਹੋ, ਪਝੱਤਰ ਪੈਂਹਠ।
ਠੀਕ ਹੈ, ਇਸ ਦੁਕਾਨ ਤੇ ਵਿਕੀ?
ਠੀਕ ਹੈ, ਬੀ ਸੀਰੀਜ਼ ਦੇ ਵਿੱਚ।
ਠੀਕ, ਇਸ ਦੁਕਾਨ ਤੇ ਵਿਕੀ?
ਹਾਂਜੀ ਹਾਂਜੀ, ਇਸੇ ਦੁਕਾਨ ਤੋਂ ਵਿਕੀ ਹੈ ਜੀ, ਏਕਮਕਾਰ ਏਜੰਸੀ, ਸ਼ਾਪ ਨੰਬਰ ਉਣੰਜਾ ਪੰਜਾਹ ਚ ਵਿਕੀ ਹੈ।
ਕਿੰਨੀ ਕੀਮਤ ਸੀ ਟਿਕਟ ਦੀ?
ਹਾਂਜੀ?
ਕਿੰਨੀ ਕੀਮਤ ਸੀ ਟਿਕਟ ਦੀ?
ਟਿਕਟ ਦੀ ਅਹ, ਕੀਮਤ ਸੀਗੀ ਇੱਕ CRORE ਜੀ, ਪਹਿਲਾ ਇਨਾਮ।
ਦੋ ਹਜ਼ਾਰ ਇਨਾਮ ਸੀਗਾ ਨਾ, ਕੀਮਤ ਕਿੰਨੀ ਸੀ?
ਨਹੀਂ, ਦੋ ਹਜ਼ਾਰ ਰੁਪਏ ਟਿਕਟ ਦੀ ਕੀਮਤ ਸੀ।
ਕਿੰਨੀਆਂ ਕੁ ਟਿਕਟਾਂ ਵਿਕੀਆਂ?
ਅੱਛਾ, ਇਹ ਬੰਦਾ ਲੱਭ ਨਹੀਂ ਰਿਹਾ ਹੁਣ?
ਬੰਦਾ ਜੀ ਲੱਭ ਨਹੀਂ ਰਿਹਾ, ਕਿਉਂਕਿ ਬੰਦਾ ਨੇ ਨੰਬਰ ਨਹੀਂ ਸਾਨੂੰ ਦਿੱਤਾ, ਠੀਕ ਹੈ, ਨੰਬਰ ਗੁਪਤ ਰੱਖਿਆ ਉਹਨਾਂ ਨੇ ਤਾਂ ਕਰਕੇ।
ਅੱਛਾ, ਹੁਣ ਆਹ ਨੰਬਰ ਦਿਖਾ ਰਹੇ ਹੋ, ਕੀ ਕਹਿਣਾ ਚਾਹੋਗੇ? ਇਹਦੀ ਵੈਲਿਡਿਟੀ ਵੀ ਕਹਿੰਦੇ ਇੱਕ ਮਹੀਨੇ ਦੀ ਹੁੰਦੀ ਹੈ।
ਹਾਂਜੀ ਹਾਂਜੀ, ਜ਼ਰੂਰ ਜੀ, ਵੈਲਿਡਿਟੀ ਇੱਕ ਮਹੀਨੇ ਦੀ ਹੁੰਦੀ ਹੈ, ਇੱਕ ਮਹੀਨੇ ਦੇ ਅੰਦਰ ਅੰਦਰ ਟਿਕਟ ਕਲੇਮ ਹੋ ਜਾਏਗੀ, ਠੀਕ ਹੈ, ਉਸ ਤੋਂ ਬਾਅਦ ਟਿਕਟ ਨਹੀਂ ਕਲੇਮ ਹੁੰਦੀ। ਇੱਕ ਮਹੀਨੇ ਦੇ ਅੰਦਰ ਅੰਦਰ ਦਾ ਟਾਈਮ ਹੈਗਾ ਟਿਕਟ ਦੇ ਕਸਟਮਰ ਆ ਕੇ ਕਲੇਮ ਕਰਾ ਸਕਦਾ।
ਜਿਸ ਦੀ ਟਿਕਟ ਆ ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਹੁਣ ਦਿਖਾ ਕੇ ਕੀ ਕਹਿਣਾ ਚਾਹੋਗੇ ਜੇ ਉਹ ਸੁਣਦਾ ਹੋਵੇ ਆਵਾਜ਼?
ਆ ਸਾਡੀ ਕਸਟਮਰ ਨੂੰ ਇਹੀ ਅਪੀਲ ਹੈ ਕਿ ਜਲਦੀ ਜਲਦੀ ਦੁਕਾਨ ਤੇ ਆਓ, ਇੱਕ ਦੋ ਦਿਨ ਦੇ ਅੰਦਰ ਅੰਦਰ ਆ ਜਾਓ, ਚਾਹੇ ਮਹੀਨੇ ਦੇ ਅੰਦਰ ਆ ਜਾਓ, ਆਪਣੀ ਟਿਕਟ ਕਲੇਮ ਕਰਾ ਲਓ, ਠੀਕ ਹੈ, ਮੁੜ ਕੇ ਇਹ ਨਾ ਹੋਵੇ ਕਿ ਪਛਤਾਵਾ ਰਹਿ ਜਾਵੇ ਪਿੱਛੇ, ਠੀਕ ਹੈ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ, ਏਕਮਕਾਰ ਏਜੰਸੀ, ਸ਼ਾਪ ਨੰਬਰ ਉਣੰਜਾ, ਪੰਜਾਹ ਨੰਬਰ ਸ਼ਾਪ ਹੈ ਸਾਡੀ। ਤੇ ਕੱਲ੍ਹ ਹੀ ਸਾਡੀ ਦੁਕਾਨ ਤੋਂ ਇੱਕ CRORE ਦਾ ਇਨਾਮ ਲੱਗਿਆ, ਜਿਹਦੀ ਕੀਮਤ ਸੀਗੀ ਦੋ ਹਜ਼ਾਰ ਰੁਪਏ ਤੇ ਨਾਗਾਲੈਂਡ ਦੀ ਟਿਕਟ ਸੀਗੀ। ਹੁਣ ਕਈ ਕਹਿੰਦੇ ਨੇ, ਕਸਟਮਰ ਜਿਹੜੇ ਹੁੰਦੇ ਨੇ, ਉਹ ਕਹਿੰਦੇ ਨੇ, ਸਾਡੇ ਕੋਲ ਆਉਂਦੇ ਨੇ ਕਿ ਨਾਗਾਲੈਂਡ ਵਿੱਚੋਂ ਇਨਾਮ ਨਹੀਂ ਨਿਕਲਦਾ, ਪਰ ਇਹ ਨਾਗਾਲੈਂਡ ਵਿੱਚੋਂ ਵੀ ਇਨਾਮ ਨਿਕਲਦੇ ਨੇ। ਪਹਿਲੇ ਵੀ ਨਿਕਲ ਚੁੱਕੇ ਨੇ, ਹੁਣ ਵੀ ਨਿਕਲ ਚੁੱਕੇ ਨੇ। ਤੇ ਇਹ ਸਾਡੀ ਦੁਕਾਨ ਤੋਂ ਹੁਣ ਏਕਮਕਾਰ ਏਜੰਸੀ ਤੋਂ ਤੀਜਾ ਇਨਾਮ ਲੱਗਿਆ ਹੈ, ਮਤਲਬ ਕਿ ਹੈਟ੍ਰਿਕ ਹੋ ਚੁੱਕੀ ਹੈ। ਪਹਿਲਾਂ ਰੱਖੜੀ ਤੇ ਲੱਗਿਆ ਸੀ ਵੀਹ ਲੱਖ ਦਾ ਇਨਾਮ, ਹੁਣ ਫਿਰ ਦੀਵਾਲੀ ਤੇ ਲੱਗਿਆ ਪੰਜਾਹ ਲੱਖ ਦਾ ਇਨਾਮ ਤੇ ਹੁਣ ਇੱਕ CRORE ਦਾ ਇਨਾਮ ਲੱਗਿਆ ਹੈ।
ਤੇ ਅੱਜ ਤੁਸੀਂ ਢੋਲ ਵਜਾਏ ਨੇ?
ਅੱਜ ਢੋਲ ਵਜਾਏ ਨੇ, ਖੁਸ਼ੀਆਂ ਮਨਾ ਰਹੇ ਨੇ ਤੇ ਢੋਲ ਵਜਾ ਕੇ ਸੋਸ਼ਲ ਮੀਡੀਆ ਰਾਹੀਂ ਅਸੀਂ ਕਸਟਮਰ ਨੂੰ ਮੈਸੇਜ ਪਹੁੰਚਾਵਾਂਗੇ, ਜਿਹੜਾ ਇਨਾਮ ਲੱਗਿਆ, ਕਿ ਉਹ ਫਟਾਫਟ ਆ ਕੇ ਮਤਲਬ ਕਿ ਟਿਕਟ ਆਪਣੀ ਕਲੇਮ ਕਰਾ ਸਕੇ। ਇਹਦਾ ਇੱਕ ਮਹੀਨੇ ਦਾ ਟਾਈਮ ਹੁੰਦਾ ਹੈ ਤੇ ਜਲਦੀ ਹੀ ਆ ਕੇ ਕਲੇਮ ਕਰਾ ਸਕੇ ਤੇ ਹੋਰ ਪਬਲਿਕ ਦਾ ਪਿਆਰ ਇੱਦਾਂ ਹੀ ਬਣਿਆ ਰਹੇ।
ਹੁਣ ਤੱਕ ਤੁਸੀਂ ਕਈ ਲੱਖਾਂ ਦੇ ਕਹਿੰਦੇ ਕਰੋੜਾਪਤੀ ਬਣਾ ਚੁੱਕੇ ਆ, ਹੁਣ ਜੇ ਅੱਗੇ ਇਨਾਮ ਆ ਰਿਹਾ, ਲੋ- ਉਹਦੇ ਨਾਮ
ਲੱਖਾਂ ਦੇ ਕਾਫੀ ਨਾਮ ਆ ਚੁੱਕੇ ਨੇ, ਕਰੋੜਾਂ ਦੇ ਨਾਮ ਵੀ ਆ ਚੁੱਕੇ ਨੇ, ਹੁਣ ਫਿਰ ਇੱਕ CRORE ਦਾ ਨਾਮ ਲੱਗ ਗਿਆ। ਦੋ ਹਜ਼ਾਰ ਪੱਚੀ ਸਾਡੇ ਵਾਸਤੇ ਮਤਲਬ ਕਿ ਬਹੁਤ ਵਧੀਆ ਰਿਹਾ ਹੈ ਤੇ ਰੱਬ ਦੀ ਮਿਹਰ ਹੀ ਹੋਈ ਹੈ। ਇਹ ਸਾਡੀ ਇਮਾਨਦਾਰੀ ਹੈ ਜਿਹੜੇ ਸਾਡੇ ਕੋਲ ਨਾਮ ਲੱਗਦੇ ਜਾਂਦੇ ਨੇ। ਤੇ
ਦੋ ਹਜ਼ਾਰ ਛੱਬੀ ਚ ਹੁਣ ਲੋਹੜੀ ਬੰਪਰ
ਦੋ ਹਜ਼ਾਰ ਛੱਬੀ ਲੋਹੜੀ ਬੰਪਰ ਆ ਗਿਆ ਹੈ, ਜਿਹੜਾ ਦਸ CRORE ਦਾ ਇਨਾਮ ਹੈ, ਪੰਜ ਸੌ ਰੁਪਏ ਟਿਕਟ ਹੈ। ਇਹਦਾ ਡਰਾ ਹੈਗਾ ਸਤਾਰਾਂ ਜਨਵਰੀ ਦੋ ਹਜ਼ਾਰ ਛੱਬੀ। ਤੇ ਤੁਸੀਂ ਜਿੰਨੇ ਵੀ ਲਾਟਰੀ ਪਾਉਣ ਵਾਲੇ, ਜਿੰਨੇ ਵੀ ਪ੍ਰੇਮੀ ਨੇ, ਜਿੰਨੇ ਵੀ ਦੇਸ਼ ਵਾਸੀ ਨੇ, ਉਹ ਆਪਣੇ ਆਪ ਨੂੰ ਇੱਕ ਮੌਕਾ ਜ਼ਰੂਰ ਦਿਓ। ਇਨਾਮ ਰੱਖਦੇ ਨੇ ਤੇ ਕਿਸਮਤ ਨਾਲ ਰੱਖਦੇ ਨੇ। ਬਾਕੀ ਤੁਸੀਂ ਐਵੇਂ ਵਹਿਮਾਂ 'ਚ ਨਹੀਂ ਪੈਣਾ ਤੇ ਲੋਕਾਂ ਦੀ ਗੱਲਾਂ 'ਚ ਨਹੀਂ ਆਉਣਾ, ਰਾਸਿਆਂ ਦੇ ਚੱਕਰਾਂ 'ਚ ਨਹੀਂ ਪੈਣਾ। ਜਦੋਂ ਆਉਣਾ ਹੈ, ਉਦੋਂ ਆ ਹੀ ਆਉਣਾ। ਨੰਬਰ ਕੋਈ ਵੀ ਹੋਵੇ, ਨੰਬਰ ਸਾਰੇ ਹੀ ਵਧੀਆ ਹੁੰਦੇ ਹੈ। ਇਹ ਸਾਰੀ ਕਿਸਮਤ ਦੀ ਗੱਲ ਹੁੰਦੀ ਹੈ।
ਆਉਣਾ ਕਿੱਥੇ ਚਾਹੀਦਾ?
ਆਣਾ shop number forty nine, fifty number shop, Ekamkar agency, Ludhiana, ਘੰਟਾ ਘਰ ਦੇ ਕੋਲ।